ਪੈਰੀ ਹੱਥ ਲਾਤੇ ਸਾਲੇ ਨੇ, ਟੇਕਿਆ ਮੈਂ ਪੈਰਾਂ 'ਚ, ਪੈਰਾਂ 'ਚ ਟੇਕਿਆ ਇਹਨਾਂ ਦੇ ਸਾਲੇ ਨੇ।
ਨਾ ਬੋਲ ਕੀ ਆ?
ਵਰਦੀ ਪਾ ਲਈ ਰੱਬ ਬਣ ਗਏ ਸਾਲੇ। ਮੇਰੇ ਕੋਈ ਤਾਕਤ ਨਹੀਂ ਹੈਗੀ, ਕੋਈ ਮੇਰਾ ਸਰੀਰ ਤੇ ਵਰਦੀ ਨਹੀਂ ਹੈਗੀ, ਤਾਂ ਅਗਲੇ ਚੋਟ ਦਿਖਾਉਂਦੇ ਨੇ। ਵਰਦੀ ਪਾ ਲਈ ਰੱਬ ਬਣ ਗਏ ਸਾਲੇ। ਇਹ ਬਸ ਧੱਕਾ ਇਹਦਾ ਨਜਾਇਜ਼ ਦਾ ਹੀ ਇਹ ਤਾਂ।
ਮੈਂ ਸੌਰੀ ਮੰਗ ਰਿਹਾ ਵਾ ਉਹਦੇ ਵੱਲੋਂ ਵੀ ਕਿ ਆਪਣੇ ਵੱਲੋਂ ਵੀ, ਅਗਰ ਮੈਂ ਕੋਈ ਗਲਤੀ ਕੀਤੀ, ਸੌਰੀ ਮੰਗ ਰਿਹਾ ਵਾ, ਠੀਕ ਹੈ ਜੀ। ਗਲਤੀ ਅਗਰ ਹੋਈ ਆ, ਉਹਨੇ ਸਾਹਮਣੇ ਹੁਣ ਗਾਲਾਂ ਕੱਢ ਰਿਹਾ ਵਾ, ਹੁਣ ਤੇ ਗਲਤੀ ਹੋਈ ਆ, ਉਹਦੇ ਵੱਲੋਂ ਮੈਂ ਮਾਫੀ ਮੰਗ ਰਿਹਾ, ਉਹਦੇ ਵੱਲੋਂ ਮੰਗ ਰਿਹਾ ਹੈ। ਮੈਂ ਕੁਝ ਨਹੀਂ ਬੋਲਿਆ ਹਲੇ ਵੀਰੇ, ਸਰ ਨੂੰ ਪੁੱਛ ਲਓ। ਮੈਂ ਹੈਲਮਟ ਭੁੱਲ ਗਿਆ, ਉਹ ਗਲਤੀ ਆ, ਮੈਂ ਕਹਿ ਰਿਹਾ ਵਾ, ਉਹ ਤੇ ਗਲਤੀ ਮੰਨ ਰਿਹਾ ਵਾ, ਉਹ ਗਲਤੀ ਆ। ਚਲਾਨ ਮੇਰਾ ਬਣਦਾ, ਉਹ ਕਰ ਦੋ। ਮੈਂ ਤਾਂ ਕੁਝ ਕਿਹਾ ਨਹੀਂ ਹੈਗਾ ਉਹਨਾਂ ਨੂੰ, ਮੈਂ ਆਰਸੀ ਫੜਾਤੀ ਆ।
ਹੋਇਆ ਕਿ ਜੀ ਬਸ ਅਸੀਂ ਆ ਰਹੇ ਸੀਗੇ ਤੇ ਇਹੀ ਕਿਹਾ ਕਿ ਹੈਲਮਟ ਆਪਾਂ ਤੁਹਾਨੂੰ ਆਰਸੀ ਦਿਖਾ ਦਿੰਦੇ ਹੈਗੇ ਆ। ਮਾੜਾ ਮੋਟਾ ਏਦਾਂ ਪੁੱਤ ਮੇਰੀ ਮਾਂ ਨੂੰ ਫਾਲਤੂ ਬੋਲਣਾ ਪਏ। ਕੋਈ ਵੀ ਕਿਸੇ ਬੰਦਾ ਹੀ ਕੋਈ ਜਨਾਨੀ ਨੂੰ ਮਾੜਾ ਨਹੀਂ ਬੋਲ ਸਕਦਾ। ਮੇਰੀ ਕਿਹੜੀ ਗਲਤੀ ਹੈ ਦੱਸੋ? ਮੇਰੀ ਗਲਤੀ ਇਹੀ ਹੈ ਕਿ ਮੇਰੀ ਮਾਂ ਨੂੰ ਮਾੜਾ ਕਹਿ ਰਹੇ ਸੀਗੇ। ਮੈਂ ਉਹਨਾਂ ਨੂੰ ਇਹ ਕਿਹਾ ਜੀ ਆਰਾਮ ਨਾਲ ਬੋਲੋ, ਆਰਾਮ ਨਾਲ ਗੱਲ ਕਰ ਲਓ ਲੇਡੀਜ਼ ਨਾਲ।
ਜੋ ਹੈਲਮਟ ਪਾਇਆ ਇਹ ਦੱਸ।
ਮੈਂ ਹੈਲਮਟ ਕਿਉਂ ਪਾਉਂਗਾ? ਗੱਡੀ ਮੈਂ ਚਲਾ ਰਿਹਾ ਸੀ, ਦੇਖਿਆ ਤੁਸੀਂ? ਬੰਦਾ ਸਮਝਾ ਲੈ, ਹੱਥ ਚੁੱਕਣ ਦਾ ਕੀ ਮਤਲਬ ਆ? ਨਹੀਂ, ਦੋ ਦੋ ਬੰਦੇ, ਦੋ ਦੋ ਪੁਲਿਸ ਵਾਲੇ ਮੈਨੂੰ ਹੱਥ ਪਾ ਰਹੇ ਨੇ।
ਚੱਲ ਚੁੱਪ ਕਰ, ਗੱਲ ਕਰ, ਗੱਲ ਕਰ, ਇੱਕ ਮਿੰਟ ਗੱਲ ਕਰ, ਇੱਕ ਮਿੰਟ ਗੱਲ।
ਹੈਂ, ਮੈਂ ਗਲਤ, ਮੈਂ ਕਿਹੜਾ ਨੂੰ ਗਾਲ ਕੱਢਤੀ?
ਸਰ ਠੀਕ ਆ।
ਏਦਾਂ ਕਿੱਦਾਂ ਕਰਾ ਲੈਣਗੇ? ਵਰਦੀ ਪਾ ਲਈ, ਵਰਦੀ ਪਾ ਲਈ ਰੱਬ ਬਣ ਗਏ।
ਸਰ, ਆ ਦੇਖੋ, ਆ ਮਾਰਿਆ, ਦੇਖੋ ਸਰ, ਖੂਨ ਨਿਕਲਦਾ ਪਿਆ। ਸਰ, ਆ ਦੇਖੋ, ਖੂਨ ਨਿਕਲਦਾ, ਪੈਨ ਮਾਰਿਆ।
ਵਰਦੀ ਪਾ ਲਈ ਰੱਬ ਬਣ ਗਏ ਸਾਲੇ।
ਇਹ ਵੇਖੋ ਜੀ, ਪਹਿਲਾਂ ਵੀ ਇਹ ਸਾਨੂੰ ਗਾਲਾਂ ਕੱਢੀਆਂ ਇਹਨੇ, ਇਹ ਮੁੰਡੇ ਨੇ, ਹੁਣ ਵੀ ਮੀਡੀਆ ਸਾਹਮਣੇ ਗਾਲਾਂ ਕੱਢ ਰਿਹਾ।
ਮੈਂ ਗਾਲਾਂ ਕੱਢੀਆਂ
ਠੀਕ ਹੈ ਜੀ, ਇਹਦੇ ਉੱਤੇ ਕਾਰਵਾਈ ਵੀ ਕਰਾਂਗੇ, ਹੁਣ ਇਹਨੂੰ ਥਾਣੇ ਲੈ ਕੇ ਜਾਵਾਂਗੇ, ਇਹ ਤੇ ਕਾਰਵਾਈ ਕਰਾਂਗੇ ਜੀ, ਜੋ ਬਣਦੀ ਕਾਰਵਾਈ। ਹਾਂ ਹਾਂ, ਬਿਲਕੁਲ ਕਸੂਰ ਇਹਨਾਂ ਦਾ ਸਾਰਾ। ਇਹਦੀ ਮਾਤਾ ਵੀ ਆਣ ਕੇ ਸਾਨੂੰ ਬੋਲੀ ਆ, ਇਹ ਵੀ ਪਹਿਲਾਂ ਬੋਲਿਆ। ਜਦੋਂ ਇਹਦਾ ਸਰ ਮੋਟਰਸਾਈਕਲ ਹੀ ਨਹੀਂ, ਜਦੋਂ ਇਹਦਾ ਮੋਟਰਸਾਈਕਲ ਨਹੀਂ ਹੈਗਾ, ਇਹਦਾ ਮਤਲਬ ਕਿ ਸਾਡਾ ਬੋਲਣ ਦਾ ਆਣ ਕੇ। ਚਲਾਨ ਇਹਦਾ ਕੋਰਟ ਵਾਲਾ ਕਰੂੰਗਾ ਜੀ, ਆਰਸੀ ਇਹਨਾਂ ਦਿੱਤੀ ਆ ਮੈਨੂੰ, ਇਹਦਾ ਕੋਰਟ ਵਾਲਾ ਚਲਾਨ ਕਰੂੰਗਾ।
Ludhiana ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ News.